ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਵਿੱਚ ਕਾਰ ਸਵਾਰਾਂ ਵੱਲੋਂ ਪੀਸੀਆਰ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਗਈ। ਐਸਪੀ ਸਿਟੀ ਨਰਿੰਦਰ ਸਿੰਘ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕਾਰ ਸਵਾਰਾਂ ਨੂੰ ਪੀਸੀਆਰ ਪੁਲਿਸ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਉਪਰੋਕਤ ਵਿਅਕਤੀਆਂ ਵੱਲੋਂ ਫਾਇਰਿੰਗ ਕਰ ਦਿੱਤੀ ਗਈ। ਐਸਪੀ ਸਿਟੀ ਵੱਲੋਂ ਜਾਣਕਾਰੀ ਦਿੱਤੀ ਕਿ ਉਪਰੋਕਤ ਵਿਅਕਤੀਆਂ ਵੱਲੋਂ 2 ਤੋਂ 3 ਫਾਇਰ ਕਰ ਦਿੱਤੇ ਗਏ, ਜਿਸ ਦੇ ਸਬੰਧ ਵਿੱਚ ਭਾਰੀ ਗਿਣਤੀ ਵਿੱਚ ਸੁਰੱਖਿਆ ਫੋਰਸ ਪਹੁੰਚੀ ਹੋਈ ਸੀ ਤੇ ਐਸਪੀ ਸਿਟੀ ਦੇ ਨਾਲ ਵੱਖ-ਵੱਖ ਅਧਿਕਾਰੀ ਵੀ ਮੌਕੇ ਤੇ ਮੌਜੂਦ ਸਨ। ਭਾਵੇਂ ਕਿ ਐਸਪੀ ਸਿਟੀ ਨੇ ਕਿਹਾ ਕਿ ਉਪਰੋਕਤ ਵਿਅਕਤੀਆਂ ਦੇ ਮਾਮਲੇ ਵਿੱਚ ਸਾਨੂੰ ਸੂਚਨਾ ਮਿਲ ਚੁੱਕੀ ਹੈ ਤੇ ਉਹਨਾਂ ਨੂੰ ਜਲਦੀ ਹੀ ਹਿਰਾਸਤ ਵਿੱਚ ਲਿਆ ਜਾਵੇਗਾ। ਔਰ ਸੂਤਰਾਂ ਦਾ ਇਹ ਵੀ ਕਹਿਣਾ ਹੈ ਕਿ ਕੁਝ ਵਿਅਕਤੀਆਂ ਨੂੰ ਪੁਲਿਸ ਵੱਲੋਂ ਰਾਉਂਡ ਅਪ ਕੀਤਾ ਗਿਆ ਹੈ ਤੇ ਪਰ ਐਸਪੀ ਸਿਟੀ ਦਾ ਇਸ ਮਾਮਲੇ ਵਿੱਚ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਰ, ਕੀ ਕੀ ਮਾਮਲਾ ਹੈ ਜੀ? ਇਹ ਜਿਹੜੀਆਂ ਗੋਲੀਆਂ ਚੱਲੀਆਂ, ਕਿੰਨੇ ਰਾਉਂਡ ਫਾਇਰ ਹੋਏ, ਕਿੰਨੇ ਲੋਕ ਸੀ?
ਆ ਦੇਖੋ, ਸਾਡੇ ਕੋਲ ਅਜੇ ਜਸਟ ਅਸੀਂ ਮੌਕੇ ਤੇ ਆਏ ਹਾਂ ਤੇ ਇੱਕ ਸਾਡੀ ਪੀਸੀਆਰ ਪਾਰਟੀ ਦੇ ਉੱਪਰ ਕੁਝ ਇਨਫੋਰਮੇਸ਼ਨ ਸੀਗੀ ਕਿ ਕੁਝ ਜਿਹੜੇ ਸ਼ਰਾਰਤੀ ਬੰਦੇ ਹੈਗੇ ਨੇ ਜਾਂ ਡਰੱਗਸ ਰਿਲੇਟਡ ਸਾਡੀ ਇਨਫੋਰਮੇਸ਼ਨ ਸੀਗੀ। ਉਸ ਨੂੰ ਚੈੱਕ ਕਰਨ ਵਾਸਤੇ ਜਦੋਂ ਸਾਡੀ ਪੀਸੀਆਰ ਪਾਰਟੀ ਆਈ ਤਾਂ ਜਿਹੜੀ ਗੱਡੀ ਦੇ ਵਿੱਚ ਸਵਾਰ ਬੰਦੇ ਸੀਗੇ, ਉਹਨਾਂ ਨੇ ਸਾਡੀ ਪੁਲਿਸ ਪਾਰਟੀ ਦੇ ਉੱਪਰ ਫਾਇਰ ਕੀਤਾ। ਸੋ ਅਸੀਂ ਹੁਣ ਆਏ ਹਾਂ, ਜਲਦੀ ਇਸ ਨੂੰ ਇਨਵੈਸਟੀਗੇਸ਼ਨ ਕਰ ਕਰ ਰਹੇ ਹਾਂ ਤੇ ਵੀ ਆਰ ਟਰਾਈਂਗ ਕਿ ਬੰਦੇ ਕਿਹੜੇ ਸੀ, ਟਰੇਸ ਕਰਕੇ ਜਲਦੀ ਉਹਨਾਂ ਨੂੰ ਅਰੈਸਟ ਕਰ ਲਵਾਂਗੇ।
ਕੁਝ ਲੋਕ ਰਾਉਂਡ ਅਪ ਵੀ ਕੀਤੇ ਗਏ ਆ ਤੇ ਕਿੰਨੇ ਕੁ ਲੋਕ ਸੀਗੇ ਜੀ ਜਿਨ੍ਹਾਂ ਨੇ?
ਨਹੀਂ, ਅਜੇ ਤਾਂ ਜਸਟ ਅਸੀਂ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ, ਅਸੀਂ ਜਸਟ ਆਏ ਹਾਂ। ਫਿਲਹਾਲ ਅਸੀਂ ਕਿਸੇ ਬੰਦੇ ਨੂੰ ਅਜੇ ਰਾਉਂਡ ਅਪ ਨਹੀਂ ਕੀਤਾ, ਬਟ ਜਲਦੀ ਹੀ ਸਾਡੇ ਕੋਲ ਕੁਝ ਲੀਡਸ ਹੈਗੀਆਂ ਨੇ, ਅਸੀਂ ਵਰਕ ਕਰ ਰਹੇ ਹਾਂ ਉਹਨਾਂ ਦੇ ਉੱਪਰ ਤੇ will try to solve this case as soon as possible. ਜੀ, ਜਦੋਂ ਭੱਜੇ ਆ, ਸਾਡੀ ਪੀਸੀਆਰ ਪਾਰਟੀ ਨੇ ਜਦੋਂ ਇਹਨਾਂ ਨੂੰ ਰੋਕਿਆ, ਉਦੋਂ ਇਹਨਾਂ ਨੇ ਫਾਇਰ ਕੀਤਾ। ਉਸ ਤੋਂ ਬਾਅਦ ਜਦੋਂ ਭੱਜੇ ਆ, ਉਹਦੇ ਨਾਲ ਇਹਨਾਂ ਨੇ ਸਕੂਟੀ ਹਿੱਟ ਕੀਤੀ ਹੈ।
ਸਰ, ਕਿੰਨੇ ਰਾਉਂਡ ਫਾਇਰ ਹੋਏ ਆ?
ਤਕਰੀਬਨ 3-4 ਰਾਉਂਡ ਫਾਇਰ ਕੀਤੇ ਇਹਨਾਂ ਨੇ।
ਠੀਕ ਹੈ ਜੀ।
ਤੋਂ ਬਾਕੀ ਜਿਹੜੀ ਹੈਗੀ ਜਦੋਂ
ਕਾਰ ਸਵਾਰ ਨੇ ਜੀ?
ਜੀ, ਕਾਰ ਸਵਾਰ ਹੈ, ਵਰਨਾ ਕਾਰ ਹੈ ਤੇ ਸਾਡੇ ਕੋਲ ਕੁਝ ਡਿਟੇਲਸ ਹੈਗੀਆਂ ਇਹਨਾਂ ਦੀ। ਜਲਦੀ ਜਿਹੜੀ ਅਸੀਂ ਇਹਨਾਂ ਨੂੰ
ਕੁਛ ਪਤਾ ਲੱਗਿਆ ਕਿੰਨੇ ਲੋਕ ਨੇ ਜੀ?
ਜਿਹੜੇ ਫਸਟ ਜਿਹੜੀ ਪਾਰਟੀ ਰਿਸਪੌਂਡਰ ਸੀਗੀ, ਉਹਨਾਂ ਨੇ ਗੱਡੀ ਦੇ ਵਿੱਚ ਦੋ ਲੋਕ ਦੇਖੇ ਨੇ ਫਰੰਟ ਤੇ ਜਿਹੜੇ ਬੈਠੇ ਤੇ ਜਸਟ ਹੁਣੇ ਦੀ ਵਾਰ 15 ਮਿੰਟ ਪਹਿਲਾਂ ਦੀ ਇਨਸੀਡੈਂਟ ਹੈਗਾ।
ਇਨਫੋਰਮੇਸ਼ਨ ਡਰੱਗਸ ਦੀ ਸੀ?
ਹਾਂ, ਉਹਨਾਂ ਨੂੰ ਸ਼ੱਕੀ ਜਿਵੇਂ ਕਿ ਇਹ ਸੀ ਕਿ ਵੀ ਨਸ਼ਾ ਦੇ ਸੰਬੰਧ ਦੇ ਵਿੱਚ ਜਾਂ ਸ਼ਰਾਰਤੀ ਬੰਦੇ ਜਿਹੜੀ ਹੈਗੀ ਆ, ਇਲੀਗਲ ਐਕਟੀਵਿਟੀ ਦੇ ਰਿਗਾਰਡਿੰਗ ਜਿਹੜੀ ਹੈਗੀ ਹੈ, ਚੈੱਕ ਕਰਨ ਵਾਸਤੇ ਗਏ ਸੀਗੇ, because PCR party ਜਿਹੜੀ ਹੈਗੀਆਂ ਨੇ, ਅਸੀਂ ਜਿਹੜੇ ਸ਼ਹਿਰ ਦੇ ਵਿੱਚ ਚਲਾਈਆਂ ਗਈਆਂ ਨੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ, ਸੋ ਅਸੀਂ ਉਹਨਾਂ ਦੀ ਸ਼ਿਫਟਿੰਗ ਨਾਕਾਬੰਦੀ ਜਾਂ ਸਰਪ੍ਰਾਈਜ਼ ਚੈਕਿੰਗ ਜਿਹੜੀ ਹੈਗੀ ਪਲਾਨ ਕਰਦੇ ਰਹੇ ਇਹ ਸਿੰਪਲ ਹੋਟਲ ਦੇ ਨਾਲ ਜਿਹੜਾ ਰੋਡ ਹੈ ਪਿਛਲਾ ਪਾਸਾ, ਉੱਥੇ ਸੀਗੀ ਗੱਡੀ।
ਕਿਹੜੇ ਰੋਡ ਤੇ ਗੋਲੀ ਚਲਾਈ ਹੈ?
ਸਰ, ਆਪਣੇ ਜੌਬ ਦੇ ਵਿੱਚ ਆਪਾਂ ਸੀ ਸਟਾਫ ਨੇ ਵੀ ਗੋਲੀ ਚਲਾਈ ਹੈ ਕਾਰ ਤੇ?
ਨਹੀਂ, ਜਿਹੜੀ ਪਹਿਲੀ ਵਿਕਟਰ ਪਾਰਟੀ ਸੀਗੀ, ਪੀਸੀਆਰ ਪਾਰਟੀ ਸੀਗੀ, ਉਹਨਾਂ ਵੱਲੋਂ ਰਿਸਪੌਂਡ ਕੀਤਾ ਗਿਆ। ਸੋ ਅਸੀਂ ਜਲਦੀ ਹੀ
ਪੁਲਿਸ ਵੱਲੋਂ ਕਿੰਨੀਆਂ ਗੋਲੀਆਂ ਚਲਾਈਆਂ?
ਦੇਖੋ, ਅਸੀਂ ਜਸਟ ਆਏ ਹਾਂ ਜੀ, I can't clarify, but ਸਾਡੀ ਪੀਸੀਆਰ ਪਾਰਟੀ ਨੇ ਰਿਸਪੌਂਡ ਕੀਤਾ।
ਠੀਕ।